ਦਿਲ ਦਹਿਲਾ ਦੇਣ ਵਾਲੀ ਘਟਨਾ ਆਈ ਸਾਹਮਣੇ। ਇੱਕੋ ਪਰਿਵਾਰ ਦੇ 3 ਜੀਆਂ ਦੀ ਹੋਈ ਮੌਤ। ਮਾਂ ਸਮੇਤ ਦੋ ਮਾਸੂਮ ਬੱਚਿਆਂ ਦੀ ਹੋਈ ਮੌਤ। ਘਰ 'ਚ ਮੱਚ ਗਿਆ ਚੀਕ ਚਿਹਾੜਾ। ਜੀ ਹਾਂ, ਇੱਕੋ ਪਰਿਵਾਰ ਦੇ 3 ਜੀਆਂ ਦੀ ਮੌਤ ਹੋ ਚੁੱਕੀ ਹੈ। ਘਰ 'ਚ ਹੀ ਮਾਂ ਸਮੇਤ ਉਸ ਦੇ ਦੋ ਮਾਸੂਮ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਘਰ 'ਚ ਲਾਸ਼ਾਂ ਹੀ ਲਾਸ਼ਾਂ ਦਿਖਾਈ ਦੇ ਰਹੀਆਂ ਨੇ। ਘਰ 'ਚ ਚੀਕ ਚਿਹਾੜਾ ਮੱਚ ਚੁੱਕਿਆ ਹੈ। ਪੂਰੇ ਪਿੰਡ 'ਚ ਮਾਤਮ ਪਸਰ ਚੁੱਕਿਆ ਹੈ। ਪੂਰਾ ਪਿੰਡ ਸੋਗ ਦੀ ਲਹਿਰ 'ਚ ਡੁੱਬ ਚੁੱਕਿਆ ਹੈ। ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਰ ਕਿਵੇਂ ਇਹ ਮੰਦਭਾਗੀ ਘਟਨਾ ਵਾਪਰੀ। ਜੀ ਹਾਂ, ਦਿਲ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ ਬਟਾਲਾ ਦੇ ਪਿੰਡ ਜੌੜੀਆ ਕਲਾਂ ਤੋਂ ਸਾਹਮਣੇ ਆਈਆਂ ਨੇ। ਇਸ ਘਟਨਾ ਪਿੱਛੇ ਕਈ ਤਰ੍ਹਾਂ ਦੇ ਕਾਰਨ ਨਿਕਲ ਕੇ ਸਾਹਮਣੇ ਆ ਰਹੇ ਨੇ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਘਰ 'ਚ ਘਰੇਲੂ ਕਲੇਸ਼ ਚੱਲਦਾ ਆ ਰਿਹਾ ਸੀ ਤੇ ਇਸੇ ਤਕਰਾਰ ਦੇ ਚੱਲਦੇ ਮਹਿਲਾ ਨੇ ਪਹਿਲਾਂ ਆਪਣੇ ਬੱਚਿਆਂ ਨੂੰ ਜ਼ਹਿਰੀਲੀ ਚੀਜ਼ ਖਵਾ ਦਿੱਤੀ ਤੇ ਬਾਅਦ 'ਚ ਖੁਦ ਵੀ ਜ਼ਹਿਰੀਲਾ ਪਦਾਰਥ ਨਿਗਲ ਲਿਆ, ਜਿਸ ਕਾਰਨ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਇੱਕ ਸਾਨੂੰ ਨਾ ਤਿੰਨ ਡੈੱਡ ਬੋਡੀਜ਼ ਰਿਸੀਵ ਹੋਈਆਂ ਸੀਗੀਆਂ ਤੇ ਪੁਲਿਸ ਵਾਲੇ ਜਿਹੜੇ ਅੰਡਰ ਸੁਪਰਵਿਜ਼ਨ ਸੀਗੇ, ਉਹ ਬ੍ਰੌਟ ਡੈਡ ਲੈ ਕੇ ਆਏ ਸੀਗੇ। ਤੇ ਇਹ ਤਿੰਨੋਂ ਬੋਡੀਜ਼ ਜਿਹੜੀਆਂ ਟੋਟਲ 3, ਤਿੰਨ ਬੋਡੀਜ਼ ਨੇ, ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ।
ਉਹ ਮੁੰਡਾ ਸੀ, ਇੱਕ ਕੁੜੀ ਨਾਲ ਇੱਕ ਮਾਂ ਉਹਨਾਂ ਦੀ, ਉਹਨਾਂ ਨੇ ਖਾ 6 ਸਾਲ ਦਾ ਮੁੰਡਾ ਲਗਾਤਾਰ ਤੇ ਦੁੱਧ ਬੋ ਕੇ ਗਈ ਕੁੜੀ ਇੱਕ ਬਾਹਰ ਤੇ ਜਲੰਧਰ। ਇਹ 10-11 ਵਜੇ ਦਾ। ਉਹ ਮਗਰੋਂ ਖੜੇ ਜਦੋਂ ਇੱਥੇ ਪੂਰੇ ਹੋ ਗਏ।
ਅੱਛਾ, ਇਹ ਤੋਂ ਪੂਰੇ ਇੱਥੇ ਹੀ ਹੋ ਗਏ?
ਕੋਈ ਇੱਥੇ ਹੋ ਗਿਆ, ਕੋਈ ਉੱਥੇ ਜਾ ਕੇ ਹੋ ਗਿਆ।
ਇਹ ਤਿੰਨ, ਇੱਕ ਮੇਰੀ ਮਾਂ ਤੇ ਉਹ ਸਿਆਸਤ ਦਾ ਮੁੰਡਾ। ਹਾਂਜੀ। ਤੇ ਕੁੜੀ ਕੋਈ 14-15 ਸਾਲਾਂ ਦੀ। ਦਵਾਈ ਆ ਕੇ ਟਾਂਕੀ ਪਾਉਣ ਲਈ ਉਹ ਜਾਂਦੀ ਕਿਤੇ ਮੋਟਾ ਜਿਹਨਾਂ ਨੂੰ ਪਾਇਆ ਸੀ ਉੱਥੇ ਕੰਮ ਸਿੱਖ ਦੀ। ਅੱਛਾ। ਉਹ ਹੁਣ ਆਈ ਇੱਥੇ। ਕਾਰਨ ਵੀ ਕੋਈ ਘਰਾਂ ਵਿੱਚ ਨਿੱਕੀ ਗੱਲਾਂ ਹੁੰਦੀਆਂ ਹੀ ਆ। ਖਾਸ ਗੱਲ ਉਹ ਜਿਹੀ ਨਹੀਂ ਹੋਈ। ਉਹ ਗੁੱਸਾ ਦਿਮਾਗ ਚੜ ਗਿਆ, ਬੇੜਾ ਕਰ ਕਰਕੇ ਰੱਖਤਾ।
ਹੁਣ ਪੁਲਿਸ ਵੱਲੋਂ ਇਸ ਮੰਦਭਾਗੀ ਘਟਨਾ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਗਿਆ ਹੈ। ਪੁਲਿਸ ਮੁਤਾਬਕ ਮ੍ਰਿਤਕ ਮਹਿਲਾ, ਜਿਸ ਦਾ ਨਾਮ ਨਵਰੀਤ ਕੌਰ ਦੱਸਿਆ ਜਾ ਰਿਹਾ ਹੈ, ਇਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦੀ ਸੀ, ਜਿਸ ਦੇ ਚੱਲਦੇ ਉਸ ਤੋਂ ਰਾਤ ਦੇ ਸਮੇਂ ਦੁੱਧ 'ਚ ਜ਼ਹਿਰੀਲਾ ਪਦਾਰਥ ਮਿਲ ਗਿਆ ਤੇ ਦੇਖਦੇ ਹੀ ਦੇਖਦੇ ਪਹਿਲਾਂ ਨਵਰੀਤ ਕੌਰ ਨੇ ਖੁਦ ਇਹ ਜ਼ਹਿਰੀਲਾ ਦੁੱਧ ਪੀ ਲਿਆ ਤੇ ਫਿਰ ਉਹੀ ਦੁੱਧ ਉਸ ਦੇ ਦੋਵੇਂ ਬੱਚਿਆਂ ਨੇ ਪੀ ਲਿਆ, ਜਿਸ ਕਾਰਨ ਤਿੰਨਾਂ ਦੀ ਮੌਤ ਹੋ ਗਈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਮ੍ਰਿਤਕ ਮਹਿਲਾ ਦੇ ਬੇਟੇ ਨਵਰਾਜ ਦੀ ਉਮਰ 6.5 ਸਾਲ ਦੱਸੀ ਜਾ ਰਹੀ ਹੈ, ਜਦਕਿ ਉਸ ਦੀ ਧੀ ਨਮਨਦੀਪ ਦੀ ਉਮਰ 11 ਸਾਲ ਦੱਸੀ ਜਾ ਰਹੀ ਹੈ।
ਨਵਨੀਤ ਕੌਰ ਸੀਗੀ ਇੱਕ ਲੜਕੀ, ਸੁਖਵਿੰਦਰ ਕੌਰ ਦੀ ਪਤਨੀ।
ਮਤਲਬ ਕੋਈ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ। ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋਈ ਦੁੱਧ ਬਾਲਿਆ, ਦੁੱਧ ਬਾਲ ਕੇ ਤੇ ਰੱਖਤਾ, ਠੰਡਾ ਹੋਊਗਾ ਤੇ ਪੀ ਲਾਂਗੇ। ਲਾਗੇ ਕੋਈ ਇਹਨਾਂ ਦਾ ਖਾਦ ਖੂਦ ਵਾਲਾ ਸਟੋਰ ਸੀਗਾ। ਇਹਨੇ ਰਸੋਈ ਦੇ ਭੁਲੇਖੇ ਜਾ ਕੇ ਉੱਥੋਂ ਕੋਈ ਪਤਾ ਨਹੀਂ ਜ਼ਹਿਰੀਲੀ ਚੀਜ਼ ਦੁੱਧ ਵਿੱਚ ਪਾ ਲਈ। ਜਦੋਂ ਦੁੱਧ ਠੰਡਾ ਹੋਇਆ, ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਇਹ 'ਚ ਨਵਨੀਤ ਕੌਰ ਨੇ। ਨਵਨੀਤ ਕੌਰ ਤੋਂ ਬਾਅਦ 'ਚ ਉਹਨਾਂ ਬੱਚਿਆਂ ਦੇ ਦੋ, ਇੱਕ ਬੇਟਾ ਸੀ, ਇੱਕ ਬੇਟੀ ਸੀ। ਬੇਟੀ ਜਿਹੜੀ ਆ ਨਮਨਦੀਪ ਕੌਰ 16 ਸਾਲ ਦੀ ਆ, ਬੇਟਾ ਨਵਰਾਜਦੀਪ ਸਿੰਘ 6.5 ਸਾਲ ਦਾ। ਇਹਨਾਂ ਉਹਨਾਂ ਦੇ ਮਗਰ ਲੱਗ ਕੇ ਵੀ ਇਹ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਅਸੀਂ ਵੀ ਦੁੱਧ ਪੀ ਲੈਂਦੇ ਹਾਂ, ਇਹਨਾਂ ਵੀ ਦੁੱਧ ਪੀ ਲਿਆ। ਦੁੱਧ 'ਚ ਕੋਈ ਜ਼ਹਿਰੀਲੀ ਚੀਜ਼, ਉਹਦੇ ਕਾਰਨ ਬੇਹੋਸ਼ ਹੋ ਗਏ। ਬੇਹੋਸ਼ ਹੋ ਕੇ ਇਹਨਾਂ ਸਵੇਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਤਿੰਨੇ ਜਣੇ ਜਿਹੜੇ ਬੈੱਡ 'ਤੇ ਪਏ ਸੀਗੇ। ਇਹਨਾਂ ਮੁੜ ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ, ਜਦੋਂ ਕੋਸ਼ਿਸ਼ ਕੀਤੀ ਤਾਂ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ 'ਚ ਸਰਦਾਰ ਮ੍ਰਿਤਕ ਦਾ ਪਿਤਾ ਅਜੀਤ ਸਿੰਘ ਆ, ਜਿਹਦੇ ਬਿਆਨ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੋ ਜਿਹੀ ਕਾਰਵਾਈ ਉਹਦੀ ਵੈਸੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ।
ਨਹੀਂ, ਇਹ ਪਤਾ ਨਹੀਂ ਲੱਗਾ ਵੀ ਖਾਦ ਸੀਗੀ ਜਾਂ ਕੋਈ ਬਚੈਟੀ ਸੀ, ਕੀ ਸੀਗਾ। ਉਹ ਪੋਸਟਮਾਰਟਮ ਕਰਵਾਵਾਂਗੇ, ਕਰਵਾਉਣ ਤੋਂ ਪਤਾ ਲੱਗੇਗਾ, FSL report ਆਏਗੀ ਤੇ।
ਤੇ ਮੁਕੱਦਮਾ ਕੀ?
ਕੀ ਸਰ, ਕੋਈ ਕੋਈ ਘਰੇਲੂ ਕਲੇਸ਼ ਲੱਗਦਾ ਤੁਹਾਨੂੰ?
ਨਹੀਂ, ਘਰੇਲੂ ਕਲੇਸ਼ ਨਹੀਂ ਸੀ ਕੋਈ, ਦਿਮਾਗੀ ਪਰੇਸ਼ਾਨੀ ਦਾ ਕੋਈ ਪਹਿਲੇ ਦੱਸਦੇ ਬੱਚਾ ਐਕਸਪਾਇਰ ਹੋ ਗਿਆ ਸੀ, ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ।
ਇਸ ਮੰਦਭਾਗੀ ਘਟਨਾ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕੋਈ ਘਟਨਾ ਤੇ ਦੁੱਖ ਜਤਾ ਰਿਹਾ ਹੈ। ਘਟਨਾ ਪਿੱਛੇ ਦੀ ਵਜ੍ਹਾ ਕੋਈ ਵੀ ਹੋਵੇ, ਪਰ ਇੱਕ ਹੱਸਦਾ ਵਸਦਾ ਪੂਰਾ ਪਰਿਵਾਰ, ਇੱਕ ਪੂਰਾ ਘਰ ਖਤਮ ਹੋ ਚੁੱਕਿਆ ਹੈ, ਤਬਾਹ ਹੋ ਚੁੱਕਿਆ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਕਰਦੀ ਹੈ। ਵੱਡਾ ਸਵਾਲ ਇੱਥੇ ਇਹੋ ਖੜਾ ਹੋ ਰਿਹਾ ਕਿ ਸੱਚਮੁੱਚ ਮ੍ਰਿਤਕ ਮਹਿਲਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਜਾਂ ਘਟਨਾ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। jagbani ਲਈ ਗੁਰਪ੍ਰਤਾਪ ਦੀ ਰਿਪੋਰਟ।